ਇੱਥੇ ਜਿਹੜੀ ਲਾਸ਼ ਮਿਲੀ ਆ, ਕਿੰਨਾ ਦੀ ਹੈ, ਕੌਣ ਹੈ?
ਇਹ ਅਣਪਛਾਤੇ ਕਿਸੇ ਨਾਮਲੂਮ ਔਰਤ ਦੀ ਹੈ। ਇਹ 2-3 ਮਹੀਨੇ ਇੱਥੇ ਰਹਿਣ ਡਈ ਹੈ। ਚਾਹ ਆਸੇ ਪਾਸੇ ਪੀ ਕੇ ਵਿਚਾਰਾ ਗੁਜ਼ਾਰਾ ਕਰਦੀ ਸੀਗੀ। ਅੱਜ ਸਾਨੂੰ ਪਤਾ ਲੱਗਾ ਕਿ ਇਹਦੀ ਮੌਤ ਹੋ ਚੁੱਕੀ ਹੈ। ਜਿਹਦਾ ਆਣ ਕੇ ਵੇਖਿਆ, ਅਸੀਂ ਵੈਰੀਫਾਈ ਕੀਤਾ ਤੇ ਜਿਹਨੂੰ ਅਸੀਂ ਪਾਣੀ ਚੋਂ ਬਾਹਰ ਕੱਢ ਕੇ ਤੇ ਇਹਨੂੰ ਮੋਰਚਰੀ ਰੱਖਿਆ, ਮਤਲਬ ਸਿਵਲ ਹਸਪੀਟਲ ਭੇਜਿਆ ਤੇ 174 ਦੀ ਕਾਰਵਾਈ ਕੀਤੀ ਜਾ ਰਹੀ ਹੈ ਤੇ ਇਹਦੀ ਤਫਤੀਸ਼ ਜਾਰੀ ਹੈ।
ਕਦੋਂ ਕੁ ਤੁਹਾਨੂੰ?
ਸਾਨੂੰ 4, 4:30 ਵਜੇ ਪਤਾ ਲੱਗਾ ਜੀ।
ਸਰ, ਇਹਦੇ ਵਿੱਚ ਤੁਸੀਂ ਆਪ ਚੁੱਕ ਕੇ ਉਹਨੂੰ ਤੇ ਰਿਕਸ਼ੇ ਵਿੱਚ ਪਾ ਰਹੇ ਹੋ ਤੇ ਲਾਗੇ ਸਾਗੇ ਜਿਹੜੀਆਂ ਦੁਕਾਨਦਾਰ ਆ ਹੋ ਰਹੇ, ਇਹਨਾਂ ਨੇ ਨਹੀਂ ਕੋਈ ਹੈਲਪ ਕੀਤੀ?
ਵੇਖੋ ਜੀ, ਅਸੀਂ ਇਨਸਾਨ ਆ, ਇਨਸਾਨ ਦਾ ਸਾਡਾ ਫਰਜ਼ ਬਣਦਾ ਅਸੀਂ ਮਦਦ ਕਰੀਏ। ਜਦੋਂ ਅਸੀਂ ਵੇਖਿਆ, ਪਤਾ ਲੱਗਾ ਵੀ ਇਹਦੀ ਮੌਤ ਹੋ ਚੁੱਕੀ ਹੈ ਔਰਤ ਦੀ, ਅਸੀਂ ਆਣ ਕੇ ਵੇਖਿਆ, ਸਾਰਾ ਵੈਰੀਫਾਈ ਕੀਤਾ, ਆਸ ਪਾਸ ਤੋਂ ਪਤਾ ਕੀਤਾ, ਉਹਨਾਂ ਨੇ ਦੱਸਿਆ ਵੀ ਇਹ 2 ਮਹੀਨੇ ਤੋਂ ਇੱਥੇ ਰਹਿਣ ਡਈ ਹੈ, ਆਸ-ਪਾਸ ਤੋਂ ਇਹ ਚਾਹ ਪਾਣੀ ਪੀਂਦੇ ਸੀਗੇ ਤੇ ਅਸੀਂ ਉਹਨੂੰ ਬੁਲਾ ਕੇ ਰੇਹੜੀ ਵਾਲੇ ਨੂੰ ਤੇ ਬਾਹਰ ਕੱਢਿਆ। ਤੇ ਸਾਡਾ ਫਰਜ਼ ਹੀ ਬਣਦਾ।
ਸਰ, ਜਿਹੜੇ ਲੋਕ ਪੰਜਾਬ ਕੀ ਸੰਦੇਸ਼ ਦੇਣਾ ਚਾਹੋਗੇ ਅੱਜ?
ਅਸੀਂ ਤਾਂ ਕਹਿੰਦੇ ਵੀ ਅੱਛਾ ਹੀ ਪੋਜ਼ੀਟਿਵ ਸੋਚਣਾ ਚਾਹੀਦਾ, ਚੰਗੀ ਸੋਚ ਰੱਖਣੀ ਚਾਹੀਦੀ ਹੈ। ਅਸੀਂ ਵੀ ਇਨਸਾਨ ਆ ਤੇ ਲੋਕ ਵੀ ਇਨਸਾਨ ਨੇ। ਸਮਾਜ ਦਾ ਵੇਖਣਾ, ਸਮਾਜ ਨੂੰ ਚੰਗਾ ਸਮਝਣਾ ਤੇ ਪੁਲਿਸ ਦੀ ਐਪਰੀਸ਼ੀਏਟ ਕਰਨਾ ਲੋਕਾਂ ਦਾ ਕਰਨਾ ਵੀ ਚਾਹੀਦਾ।
ਜਿਵੇਂ ਦੁਕਾਨਦਾਰ ਇਹ ਕੋਲ ਸੀ, ਇਹ ਦੁਕਾਨਦਾਰ ਨੇ ਬਿਲਕੁਲ ਵੀ ਕਿਸੇ ਤਰ੍ਹਾਂ ਦੀ ਕੋਈ ਹੈਲਪ ਨਹੀਂ ਕੀਤੀ।
ਦੇਖੋ ਜੀ, ਦੁਕਾਨਦਾਰ ਦੀ ਆਪਣੀ ਸੋਚ ਹੈ ਤੇ ਸਾਡੀ ਆਪਣੀ ਸੋਚ ਹੈ ਜੀ। ਅਸੀਂ ਲੋਕਾਂ ਦੇ ਸੇਵਕ ਹਾਂ ਤੇ ਸਾਡਾ ਫਰਜ਼ ਬਣਦਾ ਅਸੀਂ ਲੋਕਾਂ ਦੀ ਸੇਵਾ ਕਰੀਏ ਤਨੋਂ ਮਨੋਂ।